ਲਓ ਜੀ, ਆਪਾਂ ਨਹਾ ਨੂਹ ਕੇ ਰੈਡੀ ਹੋ ਗਏ ਦੂਸਰੇ ਦਿਨ ਦੇ ਲਈ ਤੇ ਕਾਲੇ ਕੱਪੜੇ ਨਾਲ ਭੜਕੀਲੀਆਂ ਜਰਾਬਾਂ ਪਾ ਕੇ ਮੈਂ ਤਿਆਰ ਹਾਂ। ਬੂਟ ਮੈਂ ਅੱਜ ਕੰਫਰਟੇਬਲ ਪਾਏ ਆ, ਇਹਦਾ ਕਾਰਨ ਇਹ ਆ ਕਿਉਂਕਿ ਅੱਜ ਤੁਰਨ ਫਿਰਨ ਵਾਲਾ ਕਾਫੀ ਹੋਣਾ। ਅੱਜ ਅਸੀਂ ਜਾਣਾ ਸਿਟੀ ਟੂਰ ਦੇ ਲਈ, ਫਿਰ ਦੁਬਈ ਮਾਲ ਜਾਣਾ ਤੇ ਫਿਰ ਬੁਰਜ ਖਲੀਫਾ ਜਾਣਾ। ਤਿੰਨ ਕੰਮ ਨੇ। ਮੇਰੇ ਖਿਆਲ ਨਾਲ ਤੁਰਨ ਫਿਰਨ ਵਾਲਾ ਕਾਫੀ ਤਾਂ ਮੈਂ ਕੰਫਰਟੇਬਲ ਜਿਹੇ ਸ਼ੂਜ਼ ਪਾਏ ਅੱਜ। ਤੇ ਆ ਗਾਹ ਜਿਹਨੂੰ ਇਗਨੋਰ ਕਰਿਓ, ਸਮਾਨ ਬਹੁਤ ਪਿਆ। ਹੁਣ ਮੈਂ ਆਪਦਾ ਬੈਗ ਚੱਕ ਕੇ ਕੌਫੀ ਪੀਣ ਦੇ ਲਈ ਨਿਕਲਦਾ ਥੱਲੇ ਬ੍ਰੈਕਫਾਸਟ ਲਈ। ਇਹ ਬ੍ਰੈਕਫਾਸਟ ਹੈ ਨਾ ਬੜਾ ਵਧੀਆ ਸੀਗਾ। ਆਹ ਸਾਰੀਆਂ veg and non veg options, ਜੋ ਵੀ ਤੁਸੀਂ ਖਾਣਾ। ਤੇ ਖਾ ਖੂ ਕੇ ਹੁਣ ਮੈਂ ਖਾਣ ਲੱਗਿਆ ਫਰੂਟ, ਤੇ ਕਾਫੀ ਗੁੱਡ ਸੀਗਾ, ਮੈਨੂੰ ਵਧੀਆ ਲੱਗਿਆ ਪ੍ਰਬੰਧ ਇਹਨਾਂ ਦਾ। ਹੁਣ ਸਾਡੇ ਕੋਲੇ 20 ਮਿੰਟ ਨੇ, 20 ਮਿੰਟ ਖਾਂਦੇ ਹਾਂ, ਇੰਜੋਏ ਕਰਦੇ ਹਾਂ, ਥੋੜ੍ਹਾ ਰਿਲੈਕਸ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਨਿਕਲਦੇ ਹਾਂ ਦੁਬਈ ਸਿਟੀ ਟੂਰ ਨੂੰ। ਮੇਰਾ ਇਹ ਟਾਈਮ ਲੱਗਿਆ, ਮੈਂ ਤੁਹਾਨੂੰ ਬਫੇ ਦਿਖਾਉਣਾ, ਕਾਫੀ ਗੁੱਡ, ਲਾਈਕ ਸਾਰੇ ਤਰ੍ਹਾਂ ਦੇ ਖਾਣੇ ਹੈਗੇ ਆ, ਪੋਹਾ, ਇੰਡੀਅਨ, ਐਵਰੀਥਿੰਗ, ਅਰੇਬਿਕ ਬ੍ਰੈਡ। ਨਵੀਂ ਚੀਜ਼ ਮੈਂ ਟਰਾਈ ਕੀਤੀ ਅਰੇਬਿਕ ਬ੍ਰੈਡ, ਰੋਟੀ ਵਾਂਗੂ ਹੀ ਲੱਗਿਆ ਮੈਨੂੰ ਤਾਂ, ਪਰ ਮੈਨੂੰ ਸ਼ੌਂਕ ਆ ਨਵੀਆਂ ਚੀਜ਼ਾਂ ਟਰਾਈ ਕਰਨ ਦਾ। It was good. ਮੈਂ ਵੀ ਜਿੰਨਾ ਟਾਈਮ ਵੇਟ ਕਰਦੇ ਆ, ਮੈਂ ਉਹਨਾਂ ਗੱਲ ਸੁਣਾਉਣਾ। ਇੱਥੇ ਮੈਨੂੰ ਜੋ ਮੈਂ ਅੱਖੀਂ ਦੇਖਿਆ, ਮੈਨੂੰ ਲੱਗਿਆ ਵੀ ਇੱਥੇ ਜ਼ਿਆਦਾ ਆਪਣੇ ਪਾਕਿਸਤਾਨੀ ਲੋਕ ਨੇ। ਤੇ ਰਾਤ ਤੁਹਾਨੂੰ ਕਰੂਜ਼ ਦੀ ਕਹਾਣੀ ਸੁਣਾਉਣਾ। ਕਰੂਜ਼ ਉੱਦਾਂ ਵਧੀਆ ਸੀਗਾ ਐਕਸਪੀਰੀਅੰਸ ਸਾਰਾ, ਹਨਾ, ਪਰ ਇੱਕ ਚੀਜ਼ ਜਿਹੜੀ ਮੈਨੂੰ ਲੱਗੀ, ਆਪਣੇ ਇੱਥੇ ਦੇਸੀ ਬੰਦਿਆਂ 'ਚ, ਇੰਡੀਅਨ ਹੋ ਗਏ, ਪਾਕਿਸਤਾਨੀ, ਸਾਰੇ ਇੱਕੋ ਹੀ ਨੇ ਆਪਣੇ, ਇੱਕੋ ਜਿਹੇ ਹੀ ਆ ਬੰਦੇ। ਇਹਨਾਂ 'ਚ ਨਾ ਪੇਸ਼ੈਂਸ ਬਹੁਤ ਘੱਟ ਆ। ਜਿਵੇਂ ਰਾਤ ਸੀਗੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਸੱਦਾਂਗੇ ਇੱਕ ਇੱਕ ਟੇਬਲ ਨੂੰ, ਵੀ ਇੱਕ ਟੇਬਲ ਨੂੰ ਸੱਦਾਂਗੇ, ਉਹ ਆਇਓ ਆਪਣਾ ਖਾਣਾ ਪਾਇਓ, ਫਿਰ ਦੂਸਰੇ ਨੂੰ ਸੱਦਾਂਗੇ। ਪਰ ਉਹੀ ਇੰਡੀਆ ਵਾਲੀਆਂ ਗੱਲਾਂ, ਉਹ ਇੱਕ ਟੇਬਲ ਨੂੰ ਸੱਦਿਆ ਕਿਉਂ ਨਹੀਂ, ਦੂਸਰਾ ਉੱਠਿਆ, ਤੀਸਰਾ ਉੱਠਿਆ, ਸਾਰਿਆਂ ਨੇ ਜਾ ਕੇ ਗਾਹ ਪਾ ਲਿਆ। ਤੇ ਮੈਂ ਦੇਖ ਰਿਹਾ ਸੀ ਉੱਥੇ ਵਿਚਾਰੀ ਇੱਕ ਗੋਰੀ ਸੀਗੀ ਤੇ ਉਹ ਐਂ ਖੜੀ ਮੂੰਹ ਜਿਹਾ ਬਣਾਈ ਜਾਵੇ। ਮੈਂ ਲਾਵਾਂ ਹਿਸਾਬ, ਮੈਂ ਕਿਹਾ ਵੀ ਯਾਰ ਇੱਥੇ ਵੀ ਉਹੀ ਕੰਮ ਕਰਦੇ ਆ ਆਪਣੇ ਦੇਸੀਆਂ ਨਾਲ, ਕਿਸੇ ਵੀ ਕੰਟਰੀ 'ਚ ਨੇ, ਥੋੜ੍ਹਾ ਮੈਨਰਸ ਘੱਟ ਦਿਖਾਉਂਦੇ ਆ। ਬੇਸਿਕ ਨੈਸੈਸਿਟੀ ਆ, ਬਟ ਐਨੀਵੇਜ਼ ਹੁਣ ਵੇਟ ਕਰਦੇ ਆ ਉਹਦੀ ਡਰਾਈਵਰ ਦੀ ਤੇ ਫਿਰ ਨਿਕਲਾਂਗੇ ਇੱਥੋਂ। ਇੱਕ ਸਟਾਪ ਲਿਆ ਸੀ, ਮੈਂ ਕਿਹਾ ਚੱਲ ਸਮਾਨ ਲੈ ਲਈਏ ਇੱਥੋਂ ਥੋੜ੍ਹਾ ਜਿਹਾ, ਸਨੈਕਸ ਕਿਤੇ ਨਾ ਕਿਤੇ ਖਾਧੇ ਜਾਂਦੇ ਆ। ਛੋਟੀ ਜਿਹੀ ਸੁਪਰ ਮਾਰਕੀਟ ਆ, ਉੱਥੋਂ ਅਸੀਂ ਆ ਸਮਾਨ ਚੱਕ ਲੈਣਾ, ਲੈ ਕੇ ਫਿਰ ਬਾਹਰ ਮਰੀਨਾ ਤੇ ਗੇੜਾ ਦੇ ਕੇ ਆਉਂਦੇ ਆ ਬਾਹਰ। ਫਰੀ ਲੈਂਦੀ ਆਪਣੇ, ਕਿਤੇ ਨਾ ਕਿਤੇ ਕੰਮ ਆ ਜਾਂਦੀ ਹੁੰਦੀ ਆ। ਹੁਣ ਮੈਂ ਲੱਭਦਾ ਵਾਂ ਆਹ ਮੈਨੂੰ ਦਿਖ ਗਿਆ ਸਕੂਟਰ, ਕਿਉਂਕਿ ਇਹ ਜਿਹੜੀ ਵਾਕ ਆ ਮੇਰੇ ਪਿੱਛੇ ਆ ਸਾਰੀ, ਇਹ ਹੈਗੀ ਆ 8 ਕਿਲੋਮੀਟਰ ਲੰਬੀ, ਇੰਨਾ ਤੁਰ ਕੇ ਜਾ ਨਹੀਂ ਹੋਣਾ। ਜਿਵੇਂ ਆ ਬਾਈ ਭਜਾਈ ਜਾਂਦਾ, ਇਹਦੇ ਵਾਂਗੂ ਇਹ ਤੇ ਗੇੜਾ ਦੇ ਆਉਂਦੇ ਆ ਤੇ ਫੇਰ ਹੀ ਝੂਟਾ ਲਿਆ ਜਾਊਗਾ, ਨਹੀਂ ਤਾਂ ਫਿਰ ਅਸੀਂ ਤੁਰ ਕੇ ਤਾਂ ਕਿਤੇ ਵੀ ਨਹੀਂ ਜਾ ਹੋਣਾ। ਮੈਂ ਇਹਦੀ ਐਪ ਲੱਭਦਾ, ਐਪ ਲੱਭ ਕੇ ਦੇਖਦਾ ਜੇ ਮਿਲ ਗਿਆ। ਤੇ ਉਸ ਤੋਂ ਬਾਅਦ ਅਸੀਂ ਮਰੀਨਾ ਘੁੰਮ ਫਿਰ ਕੇ ਇੱਥੇ ਅਸੀਂ ਪਹੁੰਚ ਗਏ ਸੀ ਪਾਮ ਜਮੇਰਾ ਤੇ, ਜੋ ਕਿ ਇੱਥੋਂ ਦੀ ਬਹੁਤ ਹੀ ਫੇਮਸ ਰੈਜ਼ੀਡੈਂਸੀ ਆ। ਉੱਪਰੋਂ ਜ਼ਿਆਦਾ ਸੋਹਣੀ ਲੱਗਦੀ ਇੱਥੇ ਅਸੀਂ ਵਿੱਚ ਫਿਰ ਰਹੇ ਸੀ ਪਰ ਕੁਛ ਪਤਾ ਨਹੀਂ ਸੀ ਲੱਗ ਰਿਹਾ, ਨਾਰਮਲੀ ਲੱਗ ਰਿਹਾ ਸੀ। ਤੇ ਆਹ ਹੈਗੇ ਇੱਥੋਂ ਦੇ ਬਹੁਤ ਹੀ ਅਮੀਰ ਲੋਕਾਂ ਦੇ ਘਰ। ਜਿਹੜਾ ਤੁਸੀਂ ਇਹ ਚਿੱਟੀ ਕੰਧ ਦੇਖ ਰਹੇ ਹੋ, ਇਹ ਉਹਦੇ ਘਰ ਦਾ ਬਾਗਲਾ। ਕਿਲੋ ਕਿਲੋਮੀਟਰ ਤੱਕ ਲੰਬੇ ਬਾਗਲੇ ਸੀ ਜਿਹੜੇ ਉੱਥੋਂ ਦੇ ਬਹੁਤ ਕਿੰਗ ਦੀ ਫੈਮਿਲੀ ਦੇ ਲੋਕ ਨੇ। ਘਰ ਤਾਂ ਬਹੁਤ ਪਿੱਛੇ ਜਾ ਕੇ ਤੁਹਾਨੂੰ ਦਿਖੂਗਾ, ਉਹ ਥੋੜ੍ਹਾ ਜਿਹਾ ਦੂਰ ਸਾਰੇ ਘਰ ਦਿਖਦਾ, ਪਰ ਆਹ ਜਿੰਨੀ ਚਿੱਟੀ ਕੰਧ ਦਿਖ ਰਹੀ ਹੈ ਸਾਰਾ ਇੱਕੋ ਘਰ ਦਾ, ਇੱਕੋ ਬੰਦੇ ਦਾ ਬਾਗਲਾ ਇਹ। ਸਿਆਲਾਂ ਦਾ ਮੌਸਮ ਤਾਂ ਇਹਨਾਂ ਦਾ ਬਹੁਤ ਸੋਹਣਾ। ਹੁਣ ਮੈਂ ਪਹੁੰਚ ਗਿਆ ਇੱਥੇ ਜੁਮੇਰਾ ਬੀਚ, ਦਿਖਾਉਂਦਾ ਤੁਹਾਨੂੰ ਥੋੜ੍ਹੀ ਜਿਹੀ। ਹਾਂ, ਇਹਨਾਂ ਦੇ ਕ੍ਰੋਸਿੰਗ ਆ, ਨਹੀਂ ਤਾਂ ਭਾਈ 400 ਦਿਰਹਮ ਫਾਈਨ ਜੇ ਤੁਸੀਂ ਇਹ ਤੋਂ ਨਹੀਂ ਕ੍ਰਾਸ ਕਰਦੇ। ਸਾਹਮਣੇ ਦਿਖ ਰਹੀ ਆਪਾਂ ਨੂੰ ਜੁਮੇਰਾ ਬੀਚ, ਤੇ ਜਿਹੜੇ ਉਹ ਖੱਬੇ ਪਾਸੇ ਨੇ ਉਹ ਹੋਟਲ ਆ, ਸ਼ਿਪ ਵਰਗੇ ਦਿਖਦੇ ਆ ਜਿਹੜੇ। ਜਿਹੜਾ ਉਹ ਸ਼ਿਪ ਜਿਹਾ ਲੱਗਦਾ ਉਹ ਸ਼ਿਪ ਨਹੀਂ ਹੈਗਾ, ਉਹ ਹੋਟਲ ਆ ਭਾਈ ਇਹਨਾਂ ਨੇ। ਤੇ ਮਗਰ ਹੈਗਾ ਬੁਰਜ ਅਲ ਅਰਬ ਦੁਬਈ। ਇੱਥੋਂ ਦਾ ਕਾਫੀ ਮਹਿੰਗਾ ਹੋਟਲ ਆ, ਜਿਹਦੇ 'ਚ 5000 USD ਤੱਕ ਦਾ ਹੈ, ਸੂਈਟ ਨੇ ਜਾਂ ਮਹਿੰਗੇ ਵੀ ਨੇ ਉਦੋਂ। ਇਹ ਆ ਬੁਰਜ ਅਲ ਅਰਬ ਦੁਬਈ। ਬਾਕੀ ਬੀਚ ਬਹੁਤ ਸੋਹਣੀ ਹੈ ਇਹਨਾਂ ਦੀ। ਬੀਚ ਬਹੁਤ ਸੋਹਣੀ ਹੈ ਇਹਨਾਂ ਦੀ। ਮੇਰੇ ਕੋਲ ਚੱਲ ਟਾਈਮ ਦੀ ਥੋੜ੍ਹੀ ਕਮੀ ਆ, ਕਿਉਂਕਿ ਇਹ ਤੋਂ ਬਾਅਦ ਬੁਰਜ ਖਲੀਫਾ ਜਾਣਾ, ਪਰ ਪਾਣੀ ਇੰਨਾ ਕੁ ਜ਼ਿਆਦਾ ਸਾਫ਼ ਸੀਗਾ, ਮੇਰਾ ਦਿਲ ਕਰਦਾ ਸੀ ਕੱਪੜੇ ਲਾਹ ਕੇ ਪਾਣੀ 'ਚ ਛਾਲ ਮਾਰਦਾ। ਬਹੁਤ ਜ਼ਿਆਦਾ ਸੋਹਣੀ ਬੀਚ ਆ। ਪਿੱਛੇ ਹੁੰਦਾ ਇਹਦਾ ਟੋਰਕੁਸ਼ ਕਲਰ ਦਾ ਪਾਣੀ ਆ। ਜੋ ਥੋੜ੍ਹਾ ਅੱਗੇ ਚਲੇ ਜਾਂਦੇ ਉੱਥੇ ਬਲੂ ਆ, ਤੇ ਉੱਤੋਂ ਮੌਸਮ ਇੰਨਾ ਵਧੀਆ, ਬੰਦਾ ਭਾਵੇਂ ਝੱਗਾ ਲਾ ਕੇ ਫਿਰੀ ਜਾਵੇ, ਇੰਨੀ ਵਧੀਆ ਧੁੱਪ, ਨਾ ਠੰਡ ਆ ਨਾ ਗਰਮੀ ਆ। It's very nice. ਬਈ ਯਾਰ ਐਵੇਂ ਨਹੀਂ, ਅੱਗੇ ਆਹ ਦੇਖ ਲਿਆ, ਉਹਨਾਂ ਨੇ ਸਪੈਸ਼ਲ ਰਨਿੰਗ ਪੈਡ ਬਣਾਇਆ ਬੀਚ ਤੇ। ਆਹ ਤਾਂ ਉਹਦਾ ਪੱਕਾ ਏਰੀਆ, ਫਿਰ ਰਨਿੰਗ ਪੈਡ ਬਹੁਤ ਪੋਲਾ। ਹਾਂਜੀ, ਫਿਰ ਵਾਕਿੰਗ ਆ ਗਿਆ, ਬੀਚ ਆ ਗਈ। ਹੋਈ ਉੱਥੇ ਫਿਰ ਫੁਰ ਕੇ ਆਪਾਂ ਅਗਲੀ ਲੋਕੇਸ਼ਨ ਪਹੁੰਚ ਗਏ ਆ ਦੁਬਈ ਫਰੇਮ ਤੇ। ਤੇ ਇੱਥੇ ਮੈਂ ਕਿਹਾ ਵੀ ਇਹਦੀ ਟਿਕਟ ਲਈਏ, ਟਿਕਟ ਲੈਂਦੇ ਆ, ਲੈ ਕੇ ਉੱਪਰ ਜਾ ਕੇ ਸੁਣਨ ਨੂੰ ਆਇਆ ਵੀ ਇਹਦੇ ਇੱਕ ਪਾਸੇ ਸਾਰਾ ਨਵਾਂ ਦੁਬਈ ਆ, ਦੂਜੇ ਪਾਸੇ ਸਾਰਾ ਪੁਰਾਣਾ ਦੁਬਈ ਆ। ਉੱਤੋਂ ਦੀਂਹਦਾ ਵਾ ਤੇ I believe 150 ਕਿੰਨੇ, ਪਤਾ ਨਹੀਂ ਕਿੰਨੇ ਮੀਟਰ ਕਿਹਾ ਸੀ ਉਹਨੇ ਬੰਦੇ ਨੇ ਵੀ ਇੰਨੀ ਲੰਬੀ ਹੈ ਇਹਦੀ ਹਾਈਟ। ਤੇ ਇਹ ਤੋਂ ਬਾਅਦ ਸਾਡਾ ਪਲਾਨ ਹੈਗਾ ਵੀ ਇੱਥੋਂ ਟੈਕਸੀ ਕਰਾਂਗੇ, ਟੈਕਸੀ ਕਰਕੇ ਜਾਵਾਂਗੇ ਦੁਬਈ ਮਾਲ ਤੇ ਬੁਰਜ ਖਲੀਫਾ, ਉਹ ਇਕੱਠੇ ਹੀ ਨੇ, ਦੁਬਈ ਮਾਲ ਦਾ ਹੀ ਹਿੱਸਾ ਵਾ ਬੁਰਜ ਖਲੀਫਾ। ਤਾਂ ਹੁਣ ਅਸੀਂ ਇਹਦੇ ਉੱਪਰ ਜਾ ਕੇ ਆਉਂਦੇ ਹਾਂ, ਦੁਬਈ ਫਰੇਮ ਦੇ ਉੱਪਰ, ਫੇਰ ਅਗਲੀ ਐਕਟੀਵਿਟੀ ਕਰਾਂਗੇ। ਲਓ ਜੀ, ਟਿਕਟਾਂ ਲੈ ਲਈਆਂ ਆਪਾਂ ਨੇ, ਹੁਣ ਚੱਲੀਏ ਉਹਦੇ ਉੱਪਰ ਨੂੰ। 125 ਕੁ ਮੀਟਰ ਦੀ ਉਚਾਈ ਆ, ਜਾ ਕੇ ਦੇਖੀਏ ਵੀ ਬੰਦਾ ਸੱਚ ਬੋਲਦਾ ਸੀ ਕਿ ਝੂਠ। ਭੀੜ ਬਾਹਲੀ ਨਹੀਂ ਹੈਗੀ, ਠੀਕ ਠਾਕ ਹੀ ਆ। ਹੋਪਫੁਲੀ ਜ਼ਿਆਦਾ ਟਾਈਮ ਨਹੀਂ ਲੱਗੂਗਾ ਸਾਨੂੰ। ਸਿਰਫ ਪਿੱਛੇ ਟਿਕਟ ਵਾਲੇ 'ਚ ਨਹੀਂ ਸੀ, ਇੱਥੇ ਤਾਂ ਬਹੁਤ ਆ, ਐਡੀ ਵੱਡੀ ਲਾਈਨ ਲੱਗੀ ਹੋਈ ਆ ਅੰਦਰ ਵੜਨ ਦੇ ਲਈ ਲੋਕਾਂ ਦੀ। ਲਾਈਨ 'ਚ ਖੜ੍ਹੇ ਨੇ, ਮੈਂ ਛੋਟੀ ਜਿਹੀ ਗੱਲ ਨੋਟਿਸ ਕੀਤੀ, ਇਹਨਾਂ ਨੇ ਬੂਟਿਆਂ ਦੇ ਨਾ ਪੈਪਾਂ ਪਾਈਆਂ ਇਹਦੇ, ਤਾਂ ਕਿ ਪਾਣੀ ਦੀ ਬਰਬਾਦੀ ਨਾ ਹੋਵੇ, ਤੁਪਕਾ ਤੁਪਕਾ ਡਿੱਗੀ ਜਾਵੇ ਜੜ੍ਹਾਂ 'ਚ। ਜਿੰਨੇ ਆ ਛੋਟੇ ਛੋਟੇ ਫੁੱਲ ਨੇ, ਸਾਰੇ ਜੜ੍ਹਾਂ 'ਚ ਪੈਪਾਂ ਪਾਈਆਂ ਹੋਈਆਂ ਨੇ। ਬਾਕੀ ਤੁਸੀਂ ਆਓ, ਇੰਜੋਏ ਕਰੋ ਵਿਊ। ਇੰਜੋਏ ਅੱਖਾਂ ਨਾਲ ਕਰੋ, ਦੇਖੋ ਕਿਹੜੀ ਹੋਰ ਬਣਾਓ।
Да, вот это прикольно.
ਲੈ ਤੇ ਨਾਲ
А мы, кстати, на смотровой были ночью уже, ну, до заката.
Не так понятно.
Сейчас посмотрим.
Уши закладывает.
ਕੰਨ ਬੰਦ ਹੋ ਗਏ ਸੀ ਨਾ।
Уши закладывать будет.
ਕਿੰਨੀ ਸਮੂਥ ਜਾ ਰਹੀ ਹੈ ਲਿਫਟ।
Вон ваши цветочки.
ਵੀ ਫਰਕ ਤਾਂ ਹੈ, ਐਵੇਂ ਨਹੀਂ ਸੀ ਕਹਿੰਦਾ ਬੰਦਾ ਵੀ ਇੱਕ ਪਾਸੇ ਪੁਰਾਣਾ, ਆਹ ਸਾਰਾ ਪੁਰਾਣਾ ਦੁਬਈ ਆ। ਇੱਥੇ ਤੁਸੀਂ ਬਿਲਡਿੰਗਾਂ ਦਾ ਤੁਹਾਨੂੰ ਫਰਕ ਦਿਖ ਜਾਣਾ। ਹੁਣ ਮੈਂ ਤੁਹਾਨੂੰ ਦੂਸਰੀ ਸਾਈਡ ਜਾ ਕੇ ਦਿਖਾਵਾਂ ਜਿੱਧਰ ਨਵਾਂ ਦੁਬਈ ਆ, ਉਸ ਸਾਈਡ ਇਹ ਉੱਪਰ ਦੀ ਤੁਰ ਕੇ।
ਇੱਧਰ ਆ ਸਾਰਾ ਨਵਾਂ ਦੁਬਈ ਹੈ, ਜਿੱਥੇ ਬੁਰਜ ਖਲੀਫਾ ਵੀ ਆ, ਉਹ ਹੋ ਰਿਹਾ ਬੁਰਜ ਖਲੀਫਾ। ਤੇ ਇਹ ਸਾਰਾ ਨਵਾਂ ਦੁਬਈ ਹੈ। ਇੱਥੇ ਦਾ ਤੁਸੀਂ ਸਟਰਕਚਰ ਦਾ ਹੀ ਫਰਕ ਪਤਾ ਲੱਗ ਜਾਂਦਾ, ਬਹੁਤ ਫਰਕ ਹੈ। ਗ੍ਰੀਨਰੀ ਵੀ ਜ਼ਿਆਦਾ, ਬਹੁਤ ਜ਼ਿਆਦਾ ਗ੍ਰੀਨਰੀ ਇਹਨਾਂ ਨੇ ਹੁਣ ਉਸ ਹਿਸਾਬ ਨਾਲ ਬਣਾਇਆ ਹੋਇਆ। ਉਹ ਫਿਰਦੇ ਆ ਵੀ ਨਿੱਕੇ ਨਿੱਕੇ ਲੋਕ, ਜਿਹੜੀ ਲਾਈਨ 'ਚ ਅਸੀਂ ਲੱਗੇ ਹੋਏ ਸੀ, ਬਹੁਤ ਨਿੱਕੇ ਨਿੱਕੇ ਦਿਖਦੇ ਆ ਇੱਥੋਂ। ਇਹ ਉੱਪਰ ਮੈਂ ਤਾਂ ਵੀ ਦੁਬਈ ਫਰੇਮ ਦੇਖਿਆ ਏ, ਤੇ ਜਿਹੜੀ ਇਹ ਪਿੱਛੇ ਤੁਸੀਂ ਵੀਡੀਓ ਦੇਖੀ ਹੈ, ਹੁਣੇ ਪਲੇ ਹੋਈ ਹੈ, ਇਹ ਇਹਨਾਂ ਦੀ ਪ੍ਰੋਜੈਕਸ਼ਨ ਆ। ਇਹ ਕਹਿੰਦੇ ਆ ਵੀ 2050 ਤੱਕ ਅਸੀਂ ਇਦਾਂ ਬਣਾ ਦਾਂਗੇ ਉੱਡਣ ਵਾਲੀਆਂ ਕਾਰਾਂ ਜੇ ਉਹ। ਤੇ ਹੁਣ ਫਰੇਮ ਦੇਖਿਆ, ਇਹ ਸੋਹਣਾ ਸੀਗਾ, ਵਧੀਆ। ਬੰਦੇ ਦੀ ਗੱਲ ਸੱਚੀ ਸੀਗੀ। ਇੱਕ ਪਾਸੇ ਪੁਰਾਣਾ ਦੁਬਈ ਆ, ਇੱਧਰਲੇ ਪਾਸੇ ਆਪਣੇ ਇੱਧਰ ਮਗਰ ਪਾਸੇ ਨਵਾਂ ਦੁਬਈ ਆ। ਹੁਣ ਅਸੀਂ ਇੱਥੋਂ ਟੈਕਸੀ ਲੱਭਦੇ ਹਾਂ, ਟੈਕਸੀ ਲੱਭ ਕੇ ਫੇਰ ਜਾਂਦੇ ਆ ਦੁਬਈ ਮਾਲ ਤੇ ਬੁਰਜ ਖਲੀਫਾ। ਟੈਕਸੀ ਇੱਥੋਂ ਫਰੰਟ ਤੋਂ ਮਿਲਣੀ ਆ। ਤੇ ਆਹ ਰਹਿ ਗਿਆ ਦੁਬਈ ਫਰੇਮ। ਬਾਕੀ ਜੇ ਕਿਸੇ ਨੇ ਬੁੱਤੇ ਦੁੱਧ ਦੀ ਆਈਸਕ੍ਰੀਮ ਖਾਣੀ ਆ ਤਾਂ ਉਹ ਆ ਦੁਕਾਨ ਲੱਗੀ ਆ, ਕਹਿੰਦੇ ਉੱਥੇ ਲਿਖਿਆ ਕੈਮਲ ਮਿਲਕ ਆਈਸਕ੍ਰੀਮ, ਬੁੱਤੇ ਦੁੱਧ ਦੀ ਆ। ਅਸੀਂ ਤਾਂ ਚੱਲ ਨਹੀਂ ਖਾਣੀ, ਪਰ ਹੁਣ ਅਸੀਂ ਬੁਰਜ ਖਲੀਫਾ ਨਿਕਲਦੇ ਆ। ਜਾਂਦੇ ਜਾਂਦੇ ਆ ਤੇ ਕਹਿੰਦੇ ਮਸ਼ੀਨ ਜਿਹੀ ਤੇ ਧਿਆਨ ਪਿਆ ਮੇਰਾ, ਇਹ ਹੈਗਾ "Recycle any bottle here, get your MAI Dubai rewards." ਬੋਤਲ ਵੀ ਭਾਈ ਲੋਕ ਇੱਧਰ ਉੱਧਰ ਨਾ ਸੱਟਣ ਇਹਨੂੰ, ਇਹ 'ਚ ਸਿੱਟੋ ਤੇ ਰਿਵਾਰਡਸ ਲਓ ਇਹਦੇ ਵਿੱਚੋਂ। ਵਧੀਆ ਚੀਜ਼ ਆ, ਦੁਬਈ ਬਥੇਰਾ ਅੱਗੇ ਆਪਣੇ ਨਾਲੋਂ। ਤੇ ਆਪਾਂ ਪਹੁੰਚ ਗਏ ਹਾਂ ਦੁਬਈ ਮਾਲ 'ਚ, ਤੇ ਆਹ ਏਰੀਆ ਮੈਨੂੰ ਸਾਰਿਆਂ ਤੋਂ ਸੋਹਣਾ ਲੱਗਿਆ ਮਾਲ 'ਚ। ਝੂਮਰ ਕਿੰਨਾ ਵੱਡਾ, ਤੇ ਉਦੋਂ ਬਾਅਦ ਨਾਈਕੀ ਦਾ ਸਟੋਰ ਕਿੰਨਾ ਸੋਹਣਾ, ਤੇ ਆਹ ਕੈਫੇ ਕਿੰਨਾ ਸੋਹਣਾ, ਤੇ ਆਹ ਕੈਫਿਆਂ ਦੇ ਵਿੱਚ ਪਿਆ ਝਾੜ ਫੂਸ ਜਿਹਾ ਕਿੰਨਾ ਸੋਹਣਾ। ਇਹ ਮੈਨੂੰ ਏਰੀਆ ਸਾਰਿਆਂ ਤੋਂ ਸੋਹਣਾ ਲੱਗਿਆ। ਹੁਣ ਅਸੀਂ ਜਾ ਕੇ ਪਹਿਲਾਂ ਤਾਂ ਵੀ ਖਾਈਏ ਕੁਛ, ਟਾਈਮ ਕਾਫੀ ਹੋ ਗਿਆ, 4 ਚੂਰ ਵੱਜ ਗਏ, ਤੇ ਹੁਣ ਜਾ ਕੇ ਪਹਿਲਾਂ ਖਾਂਦੇ ਆ, ਖਾ ਕੇ ਫੇਰ ਅਸੀਂ ਬੁਰਜ ਖਲੀਫਾ ਨੂੰ ਆਉਂਦੇ ਆ ਜਾਂ ਐਕੁਏਰੀਅਮ ਦੇਖਾਂਗੇ ਸ਼ਾਇਦ। ਬੁਰਜ ਖਲੀਫਾ ਨੂੰ ਆਉਂਦੇ ਆ। ਬੁਰਜ ਖਲੀਫਾ ਕਿਉਂਕਿ ਇਹਦਾ ਹੀ ਪਾਰਟ ਆ, ਦੁਬਈ ਮਾਲ ਦਾ ਹੀ ਪਾਰਟ ਆ, ਇੱਥੇ ਹੀ ਆ ਉਹ। ਤੇ ਪਹਿਲਾਂ ਹੁਣ ਖਾ ਲਈਏ, ਉੱਥੇ ਤਾਂ ਕਦੇ ਵੀ ਚਲੇ ਜਾਵਾਂਗੇ, ਵਾਧੂ ਟਾਈਮ ਆਪਣੇ ਕੋਲ। ਇੰਨੀ ਕੁ ਜ਼ਿਆਦਾ ਭੀੜ ਸੀ ਮਾਲ 'ਚ, ਇੱਕ ਵੀ ਕੁਰਸੀ ਨਹੀਂ ਸੀ ਖਾਲੀ ਲੱਭ ਰਹੀ। ਕਰ ਕਰਾ ਕੇ ਕਿਸੇ ਨਾਲ ਟੇਬਲ ਸ਼ੇਅਰ ਕੀਤਾ ਵੱਖਰਾ, ਪਰ ਭੀੜ ਬਹੁਤ ਸੀਗੀ ਇੱਥੇ ਤਾਂ। ਲੈ ਵੀ ਖਾ ਖੂ ਕੇ ਅਸੀਂ ਪਹੁੰਚ ਗਏ ਐਕੁਏਰੀਅਮ 'ਚ। ਇਹਦੇ ਭਾਂਤੀ 150 ਪ੍ਰਕਾਰ ਦੀਆਂ ਮੱਛੀਆਂ ਨੇ ਇਹਦੇ ਵਿੱਚ, ਛੋਟੀਆਂ ਤੋਂ ਲੈ ਕੇ ਵੱਡੀਆਂ, ਆਹ ਹੋਰ ਪ੍ਰਕਾਰ ਦੀਆਂ ਨੇ, ਉਹ ਉੱਪਰ ਨਿੱਕੀਆਂ ਨਿੱਕੀਆਂ ਫਿਰਦੀਆਂ, ਜਮਾਂ ਹੀ ਨਿੱਕੀਆਂ ਨਿੱਕੀਆਂ ਜਿਹੀਆਂ। ਫਿਰ ਵਿੱਚ ਇੱਥੇ ਸ਼ਾਰਕ ਵੀ ਫਿਰਦੀਆਂ ਨੇ, ਤੇ ਇੱਕ ਉਹ ਫਿਰਦੀ ਆ, ਔਰ ਇਹ ਵੱਡੀ ਸ਼ਾਰਕ।
ਲੈ ਵੀ ਤੁਹਾਨੂੰ ਕੰਮ ਦੀ ਗੱਲ ਦੱਸਾਂ, ਮੈਂ ਦੁਕਾਨ 'ਚ ਆਇਆ ਸੀ ਦੁਬਈ ਸੋਵਨੀਅਰਸ, ਜਿੱਥੇ ਮਤਲਬ ਇਹਨਾਂ ਨਿਸ਼ਾਨੀਆਂ ਵਗੈਰਾ ਹੁੰਦੀਆਂ, ਇੱਥੇ ਤੁਹਾਨੂੰ ਇਦਾਂ ਦਾ ਨਿੱਕਾ ਮੋਟਾ ਸਮਾਨ ਮਿਲ ਜਾਣਾ। ਪਰ ਹੁਣ ਕੰਮ ਦੀ ਗੱਲ ਇਹ ਆ ਵੀ ਅਸੀਂ ਦੁਬਈ ਮਿਊਜ਼ੀਅਮ ਆਫ ਆਰਟ 'ਚ ਗਏ ਸੀ ਤੇ ਉੱਥੇ ਆ ਸੇਮ ਬੁੱਤ ਆ, ਉਹ 150 ਦਿਰਹਮ ਦਾ ਲਾ ਰਿਹਾ ਸੀ। ਤੇ ਹੁਣ ਇੱਥੇ ਕਿੰਨੇ ਦਾ ਤੁਸੀਂ ਆਪ ਹੀ ਦੇਖ ਲਓ, ਹੁਣ ਦਿਖਾ ਦਿੰਦਾ। ਇੱਥੇ ਹੈਗਾ ਜੀ ਪ੍ਰਾਈਸ ਆ ਰਿਹਾ 55 ਦਾ, ਉੱਥੇ 150 ਦਾ ਲਾ ਰਿਹਾ ਸੀਗਾ। ਤਾਂ ਇਹ ਦੁਕਾਨ ਹੈਗੀ ਹੈ ਭਾਈ ਦੁਬਈ ਮਾਲ 'ਚ, ਤੇ ਜੇ ਤੁਹਾਨੂੰ ਪਤਾ ਵੀ ਤੁਸੀਂ ਦੁਬਈ ਮਾਲ 'ਚ ਆਉਣਾ ਵਾ ਤਾਂ ਉੱਥੋਂ ਤੁਸੀਂ ਦੁਬਈ ਮਿਊਜ਼ੀਅਮ ਆਫ ਆਰਟ 'ਚੋਂ ਕੁਛ ਨਾ ਖਰੀਦਿਓ ਜਾਂ ਦੁਬਈ ਫਰੇਮ 'ਚੋਂ ਕੁਛ ਨਾ ਖਰੀਦਿਓ, ਕਿਤੋਂ ਵੀ ਕੁਛ ਨਾ ਖਰੀਦਿਓ, ਕਿਉਂਕਿ ਇੱਥੇ ਤੁਹਾਨੂੰ ਅੱਧੇ ਪ੍ਰਾਈਸ 'ਚ ਦੁਬਈ ਫਰੇਮ 150-150 ਡਾਲਰ ਦੇ ਜਿਹੜੇ ਲਾ ਰਹੇ ਸੀ ਤੇ ਦਿਰਹਮ ਦੇ ਤੇ 50-50 ਦਿਰਹਮ ਦੇ ਆ। ਤਾਂ ਇਹ ਕੰਮ ਦੀ ਗੱਲ ਆ ਵੀ ਜੇ ਤੁਸੀਂ ਕੋਈ ਖਰੀਦਣਾ ਤਾਂ ਇੱਥੋਂ ਲਿਓ, ਉੱਥੋਂ ਬਹੁਤ ਜ਼ਿਆਦਾ ਮਹਿੰਗਾ ਲਾਉਂਦੇ। ਸੇਮ ਚੀਜ਼ਾਂ, ਐਗਜ਼ੈਕਟ ਸੇਮ ਚੀਜ਼ਾਂ ਤੁਹਾਨੂੰ ਇੱਥੋਂ ਮਿਲਣਗੀਆਂ। ਆਹ ਦੁਬਈ ਫਰੇਮ ਵਧੀਆ ਵਾ, ਮੈਂ ਦੇਖਦਾ ਜੇ ਮੈਨੂੰ ਵਧੀਆ ਲੱਗਿਆ ਤਾਂ ਲੈ ਲੂੰਗਾ। ਤਾਂ ਇਹ ਕੌਫੀ ਕੂਫੀ ਪੀ ਕੇ ਮੈਂ ਬਾਹਰ ਨਿਕਲਿਆ, ਮੈਂ ਕਿਹਾ ਚੱਲ ਬੁਰਜ ਖਲੀਫਾ ਦੇਖ ਲਈਏ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੈਂ ਇਕੱਲੇ ਨੇ ਨਹੀਂ ਦੇਖਣਾ। ਪਿੱਛੇ ਭੀੜ ਦੇਖੋ, ਇੰਨੀ ਜ਼ਿਆਦਾ ਭੀੜ, ਕੁੰਭ ਦੇ ਮੇਲੇ ਵਾਂਗੂ ਹੋਇਆ ਪਿਆ ਇੱਥੇ ਦਾ ਹਾਲ। ਤੁਹਾਨੂੰ ਚੱਲ ਦੋ ਚਾਰ ਸ਼ਾਟ ਦਿਖਾਉਣਾ ਉਹਦੇ ਬੁਰਜ ਖਲੀਫਾ ਦੇ। ਲੋ ਜੀ, ਆਪਾਂ ਫਾਊਂਟੇਨ ਸ਼ੋਅ ਦੇਖ ਆਏ ਜਿਹੜਾ ਬੁਰਜ ਖਲੀਫਾ ਦੇ ਥੱਲੇ ਆ, ਤੇ ਹੁਣ ਟਾਈਮ ਹੋ ਗਿਆ 8:30, 9 ਵਜੇ ਸਾਡਾ ਹੈਗਾ ਟਿਕਟ ਲਈ ਹੋਈ ਆ ਬੁਰਜ ਖਲੀਫਾ ਦੇ ਟੌਪ ਤੇ ਜਾਣ ਦੀ, ਤੇ ਉਹਦੇ ਲਈ ਵੀ ਲਾਈਨ ਕਾਫੀ ਵੱਡੀ ਆ। 8:30 ਹੋਇਆ, 9 ਵਜੇ ਦੀ ਟਿਕਟ ਆ, ਤਾਂ ਅੱਧਾ ਘੰਟਾ ਸਾਨੂੰ ਲੱਗ ਹੀ ਜਾਣਾ ਲਾਈਨ ਦੇ ਵਿੱਚ ਕਿਉਂਕਿ ਬਹੁਤ ਭੀੜ ਆ। ਮੈਂ ਤਾਂ ਇਸ ਗੱਲ ਤੇ ਹੈਰਾਨ ਹੋਈ ਜਾਂਦਾ ਵੀ ਮੈਂ ਇੰਨੀ ਭੀੜ ਮੇਰੇ ਖਿਆਲ ਨਾਲ ਕੈਨੇਡਾ 'ਚ ਨਾ ਕਿਸੇ ਓਕੇਜ਼ਨਸ ਤੇ ਹੀ ਦੇਖੀ ਆ, ਵੀ ਨਿਊ ਈਅਰ ਹੋਵੇ, ਕੁਛ ਹੋਵੇ, ਇੱਥੇ ਤਾਂ ਬਹੁਤ ਜ਼ਿਆਦਾ ਭੀੜ ਆ। ਹੁਣ ਫੂਡ ਕੋਰਟ ਆ, ਲੈ ਭਰਿਆ ਪਿਆ, ਇੱਕ ਵੀ ਕੁਰਸੀ ਬੰਦਾ ਖਾਲੀ ਲੱਭ ਕੇ ਦਿਖਾ ਦੇ। ਤੇ ਬਾਹਰ ਫਾਊਂਟੇਨ ਸ਼ੋਅ 'ਚ ਜਦੋਂ ਲੋਕ ਮੁੜਦੇ ਆ, ਲੰਘਣ ਨੂੰ ਰਾਹ ਨਹੀਂ ਹੁੰਦਾ ਇੱਕ ਦੂਜੇ ਦੇ ਵਿੱਚ ਦੀ। ਬਾਕੀ ਜਿਹਨੇ ਕਿਸੇ ਨੇ ਫਾਊਂਟੇਨ ਸ਼ੋਅ ਨਹੀਂ ਦੇਖਿਆ, ਉਹਨੂੰ ਮੈਂ ਇੱਕ ਕੰਮ ਦੀ ਗੱਲ ਦੱਸ ਦਿੰਦਾ ਜੋ ਕਿ ਮੈਂ ਨੋਟਿਸ ਕੀਤੀ ਆ। ਇਹ ਫਾਊਂਟੇਨ ਸ਼ੋਅ ਯਾਨੀ ਲਗਾਤਾਰ ਨਹੀਂ ਚੱਲਦਾ, 3 ਕੁ ਮਿੰਟ ਲਈ ਚੱਲਦਾ ਹਰੇਕ ਅੱਧੇ ਘੰਟੇ ਬਾਅਦ। ਜੇ 6 ਵਜੇ ਚੱਲਿਆ ਫਿਰ 6:30 ਚੱਲੂਗਾ, ਫਿਰ 7:30 ਚੱਲੂਗਾ, ਉਸ ਹਿਸਾਬ ਨਾਲ ਬੰਦਾ ਆਪਦੀ ਜਗ੍ਹਾ ਬੁੱਕ ਕਰ ਲਵੇ। ਤੇ ਬਾਕੀ ਭੀੜ ਬਹੁਤ ਜ਼ਿਆਦਾ ਆ। ਹੁਣ ਮੈਂ ਜਾਂਦਾ ਵਾਂ, ਜਾ ਕੇ ਉਹਦੇ ਟੌਪ 'ਤੇ ਵੀ ਜਾ ਕੇ ਦੇਖ ਕੇ ਆਈਏ ਬਈ ਕਿਵੇਂ ਦਾ ਵਿਊ ਆ। ਵੈਸੇ ਤਾਂ ਸੋਹਣਾ ਹੀ ਹੋਣਾ ਵਾ। ਅਸੀਂ ਜਾਣਾ 125ਵੇਂ ਫਲੋਰ 'ਤੇ, ਤੇ 125ਵੇਂ ਫਲੋਰ 'ਤੇ ਜਾ ਕੇ ਫਿਰ ਮੈਂ ਤੁਹਾਨੂੰ ਹੁਣ ਟੌਪ ਦਾ ਵਿਊ ਦਿਖਾਉਣਾ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਲਾਈਨ ਦਾ ਵਿਊ ਦਿਖਾ ਦੇਵਾਂ। ਤੇ ਉਹ ਉੱਥੋਂ ਸ਼ੁਰੂ ਹੋ ਗਈ ਲਾਈਨ, ਆ ਉਹ ਜਾਂਦੀ ਆ ਗਾਂਹ ਤੱਕ। ਇਹ 'ਚ ਅੱਧਾ ਕੁ ਘੰਟਾ ਲੱਗ ਹੀ ਜਾਣਾ ਮੇਰੇ ਖਿਆਲ ਦੇ ਨਾਲ ਸਾਨੂੰ ਜਾਂਦਿਆਂ ਨੂੰ। ਗੱਲ ਇੱਥੇ ਵੀ ਪੂਰੀ ਨਹੀਂ ਹੁੰਦੀ। ਆਹ ਤਾਂ ਲਾਈਨ ਸਟਾਰਟਿੰਗ, ਉਹ ਤੁਹਾਨੂੰ ਇੱਕ ਸਿਰਾ ਦੀਂਦਾ, ਫਿਰ ਅੰਦਰ ਲੋਕਾਂ ਦੀ ਲਾਈਨ ਆ, ਡਬਲ ਲਾਈਨ ਅੰਦਰ ਆ, ਬਹੁਤ ਵੱਡੀ ਲਾਈਨ ਆ, ਉਧਰ ਤੱਕ ਜਾ ਰਹੀ ਆ। ਲੱਗੂਗਾ ਵੀ ਟਾਈਮ ਸਾਨੂੰ ਅੱਧਾ ਪੌਣਾ ਘੰਟਾ ਬੜੇ ਆਰਾਮ ਦੇ ਨਾਲ। ਹਾਂ ਵੀ ਫਾਊਂਟੇਨ ਸ਼ੋਅ ਚੱਲ ਰਿਹਾ, ਉਹਦੇ ਨਾਲ ਸਾਰਾ ਦੁਬਈ ਮਾਲ ਉਹ ਵਾਲਾ, ਇੱਧਰ ਨੀਲੀਆਂ ਲਾਈਟਾਂ ਜਗ ਰਹੀਆਂ ਛੱਤ ਤੇ, ਬਹੁਤ ਜ਼ਿਆਦਾ ਵੱਡਾ ਸ਼ੋਅ। ਇਹ ਹੈਗਾ 124ਵਾਂ ਫਲੋਰ, ਇਹ ਬਾਕੀ ਦੇ ਇਹਦੇ ਉੱਪਰ ਨੇ। ਜਿੰਨਾ ਥੱਲੇ ਆ ਓਨਾ ਉੱਤੇ ਤਾਂ ਨਹੀਂ ਕਹਿ ਸਕਦੇ, ਪਰ ਹਜੇ ਵੀ ਉੱਤੇ ਬਹੁਤ ਆ, ਸਿਰਾ ਨਹੀਂ ਦੀਂਦਾ ਇਹਦਾ। 125ਵੇਂ ਫਲੋਰ ਤੇ ਅਸੀਂ ਹੁਣ ਖੜੇ ਹਾਂ। ਉਹ ਵੀ ਬੁਰਜ ਖਲੀਫਾ ਦਾ ਗੇੜਾ ਦੇ ਲਿਆ, ਪਰ ਸਾਡੇ ਨਾਲ ਉਹ ਕੰਮ ਹੋਇਆ, ਕਹਿੰਦੇ ਹੁੰਦੇ ਅਸਮਾਨ ਤੋਂ ਡਿੱਗੇ ਖਜੂਰ ਚੱਟ ਕੇ। ਅਸੀਂ ਥੱਲੋਂ ਲਾਈਨ 'ਚ ਲੱਗ ਕੇ ਤਾਂ ਚੜ੍ਹ ਗਏ, ਹੁਣ ਤਾਂ ਤੋਂ ਥੱਲੇ ਜਾਣ ਲਈ ਸਾਨੂੰ ਫੇਰ ਲਾਈਨ 'ਚ ਲੱਗਣਾ ਪੈਣਾ। ਇੱਥੇ ਫੇਰ ਸਾਨੂੰ ਟਾਈਮ ਲੱਗ ਜਾਣਾ ਮੈਨੂੰ ਲੱਗਦਾ ਅੱਧਾ ਪੌਣਾ ਘੰਟਾ। ਬਾਕੀ ਟਾਈਮ ਕਾਫੀ ਹੋ ਗਿਆ, ਮੇਰੇ ਖਿਆਲ ਨਾਲ 9, 9:30 ਹੋ ਗਏ ਹੋਣੇ ਆ। ਤੇ ਹੁਣ ਅਸੀਂ ਥੱਲੇ ਜਾਂਦੇ ਹਾਂ, ਟੈਕਸੀ ਕਰਦੇ ਹਾਂ ਤੇ ਵਾਪਸ ਹੋਟਲ ਨੂੰ ਪੈਂਦੇ ਹਾਂ। ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਦਿਨ ਦੇ ਨਾਲ, ਨਵੀਂ ਐਕਟੀਵਿਟੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਸੀ you, take care.